ਲੋਕ ਰੋਜ਼ ਪਰੇਸ਼ਾਨ ਹੋ ਰਹੇ, ਖੱਡਿਆਂ ਦੇ ਵਿੱਚ ਗੱਡੀਆਂ ਗਿਰ ਰਹੀਆਂ ਜੀ। ਮੇਰੀ ਗੱਲ ਸੁਣ ਲਿਓ, ਫਿਰ ਸਰ ਮੈਂ ਤੁਹਾਡੀ ਮੰਨ ਲੂੰਗਾ। ਗੱਲ ਇਹ ਆ, ਪੁਲਿਸ ਵੀ ਕਿਤੇ ਵਾਰਦਾਤ ਹੋ ਜੇ, ਦੇਖੋ ਪੁਲਿਸ ਵੀ ਨਹੀਂ ਪਹੁੰਚ ਸਕਦੀ ਟਾਈਮ ਤੇ, ਲੋਕ ਪੁਲਿਸ ਨੂੰ ਮਾੜਾ ਕਹਿੰਦੇ ਆ। ਫਿਰ ਇਸੇ ਕਰਕੇ ਕਹਿੰਦੇ ਵੀ ਸੜਕਾਂ ਸ਼ਹਿਰ ਦੀਆਂ ਜਿਹੜੀਆਂ ਹੈਗੀਆਂ ਨਹੀਂ ਠੀਕ ਹੈ, ਉਹ ਵਿੱਚ ਫਸਦੀਆਂ ਨੇ ਗੱਡੀਆਂ, ਬਹੁਤ ਬੁਰਾ ਹਾਲ ਹੁੰਦਾ ਸਰ। ਅੱਜ ਇਸੇ ਕਰਕੇ ਜਿਹੜਾ ਸੀਗਾ ਸਮੁੱਚੇ ਸ਼ਹਿਰ ਨਿਵਾਸੀਆਂ ਨੇ ਜਿਹੜੀ ਸੀਗੀ ਇਕੱਠੇ ਹੋ ਕੇ ਫੈਸਲਾ ਕੀਤਾ ਵੀ ਈਓ ਸਾਹਿਬ ਆਲੇ, ਐਸਡੀਐਮ ਸਾਹਿਬ ਆਲੇ ਸਰ ਹੱਲ ਫੇਰ। ਬੱਚੇ ਡੇਢ ਡੇਢ ਘੰਟਾ ਰੋਜ਼ ਲੇਟ ਹੋ ਰਹੇ ਸਕੂਲਾਂ ਤੋਂ ਜੀ। ਕੋਈ ਬਜ਼ੁਰਗ ਕਿਸੇ ਦਾ ਬਿਮਾਰ ਹੋ ਜੇ ਜੀ ਸਰ, ਬਜ਼ੁਰਗ ਟਾਈਮ ਤੇ ਹਸਪੀਟਲ ਨਹੀਂ ਪਹੁੰਚ ਸਕਦਾ, ਇੰਨਾ ਬੁਰਾ ਹਾਲ ਹੋ ਰੱਖਿਆ ਜੀ। ਵੈਸੇ ਵੀ ਸਰ ਨਾਰਮਲ ਰੋਜ਼ ਆ ਸੜਕਾਂ ਤੇ ਖੱਡੇ ਦੇਖ ਲਓ ਜੀ, ਜਾਮ ਡੇਢ ਡੇਢ ਘੰਟੇ ਇੱਥੇ ਹੀ ਲੱਗ ਜਾਂਦਾ ਲੋਕਾਂ ਦਾ।
ਸੁਣ ਲਈ ਗੱਲ, ਠੀਕ ਹੈ।
ਠੀਕ ਹੈ ਨਾ? ਅਸੀਂ ਇਸ ਕਰਕੇ ਸਰ ਅੱਜ ਮਜਬੂਰ ਹੋ ਕੇ ਇਹ ਡਿਸੀਜਨ ਲਿਆ, ਨਹੀਂ ਅਸੀਂ ਬਿਲਕੁਲ ਇਹਨਾਂ ਦੇ ਨਾਲ ਜਿਵੇਂ ਇਹ ਕਹਿੰਦੇ ਸੀ 1.5 ਸਾਲ ਤੋਂ ਉਵੇਂ ਹੀ ਚੱਲ ਰਹੇ ਹਾਂ ਜੀ। ਕੋਈ ਇਹ ਨਹੀਂ ਕਿ ਇਹਨਾਂ ਦੀ ਗੱਲ ਅਸੀਂ ਨਹੀਂ ਸੁਣਦੇ ਜੀ, ਹਨਾ। ਐਸਡੀਐਮ ਸਾਹਿਬ ਨੂੰ ਪੁੱਛ ਲਓ ਜੀ, ਤਿੰਨ ਵਾਰ ਆ ਕੇ ਚਲੇ ਗਏ ਜੀ ਐਸਡੀਐਮ ਸਾਹਿਬ, ਉਹ ਆਸ਼ਵਾਸਨ ਦੇ ਕੇ ਚਲੇ ਜਾਂਦੇ ਨੇ ਸਰ। ਕੋਈ ਇਹ ਹੈ ਹੀ ਨਹੀਂ ਕਿ ਸਾਡੇ ਇੱਥੇ ਕੋਈ ਕੰਮ ਕਰਦੇ ਨੇ, ਗਟਕਾ ਹੀ ਪਵਾ ਦਿੰਦੇ ਸਰ। ਇੰਨੇ ਇੰਨੇ ਡੂੰਘੇ ਖੱਡੇ ਨੇ ਜੀ ਸਰ, ਲੋਕ ਘਰਾਂ ਤੋਂ ਬਾਹਰ ਨਹੀਂ ਨਿਕਲ ਸਕਦੇ। ਤੁਸੀਂ ਆਪ ਬੇਸ਼ੱਕ, ਮੈਂ ਰਿਕੁਐਸਟ ਹੈ ਤੁਹਾਨੂੰ, ਤੁਸੀਂ ਮੇਰੇ ਨਾਲ ਜਾ ਕੇ ਦੇਖ ਲਓ।
ਹੋ ਗਈ ਗੱਲ, ਹੋ ਗਈ ਗੱਲ, ਮੈਂ ਚੈੱਕ ਕਰਦਾ, ਚੈੱਕ ਕਰਦਾ। ਮੈਂ ਇਹ ਗੱਲ ਕਹਿਣਾ, ਹਾਈਵੇ ਜਾਮ ਕਰਨ ਦਾ ਕੀ ਮਤਲਬ?
ਸਰ ਲੋਕਾਂ ਦੇ ਜਜ਼ਬਾਤ ਨੇ ਜੀ, ਹੁਣ ਕੀ ਕਰੀਏ ਦੱਸੋ ਸਰ, ਸੁਣਦੇ ਨਹੀਂ ਜੀ, ਹੁਣ ਮਜਬੂਰੀ ਹੈ ਨਾ
ਨਹੀਂ, ਜੇ ਗੱਲ ਸੁਣੋ, ਗੱਲ ਸੁਣੋ, ਮੈਂ ਕੁਐਸਚਨ ਪੁੱਛਦਾ, ਤੁਹਾਨੂੰ ਪਤਾ ਹਾਈਵੇ ਜਾਮ ਕਰਨਾ ਕਾਨੂੰਨੀ ਅਪਰਾਧ ਮੰਨਦੇ ਨਹੀਂ ਦੇ ਸਕਦੇ?
ਸਰ। ਮੈਨੂੰ ਪਤਾ ਜੀ, ਪਰਚਾ ਤੁਸੀਂ ਦੇ ਸਕਦੇ ਹੋ, ਤੁਹਾਡੇ ਕੋਲ ਅਧਿਕਾਰ ਹੈ ਜੀ।
ਫਿਰ ਆਪਾਂ ਇਹ ਗੱਲ ਓਪਨਲੀ ਕਹਿੰਦੇ ਵੀ ਪਰਚੇ ਹੋ ਜਾਓ, ਕੋਈ ਪ੍ਰੋਬਲਮ ਨਹੀਂ।
ਪਰ ਸਰ ਮੇਰੀ ਸੁਣੋ ਜੀ ਗੱਲ, ਮੇਰੀ ਸਰ ਇੱਕ ਮੇਰੀ ਵੀ ਸੁਣ ਲਓ
ਫਿਰ ਯਾਰ ਮੈਂ ਉਹ ਮੇਰੀ ਸੁਣ ਲਓ, ਮੈਂ ਸੁਣ ਲਈ ਤੁਹਾਡੀ ਨਾ, ਮੈਂ ਮੇਰੀ ਸੁਣ ਲਓ 10 ਮਿੰਟ 'ਚ ਵੀ ਆਪਣੇ ਕੋਲ ਕਿਹੜਾ ਅਧਿਕਾਰ ਦਿੱਤਾ ਆਪਾਂ ਨੂੰ ਕਾਨੂੰਨ ਨੇ ਕਿ ਆਪਾਂ ਮੇਨ ਹਾਈਵੇ ਜਾਮ ਕਰ ਦਈਏ? ਮਤਲਬ ਜੇ ਤੁਹਾਡੀ ਕੋਈ ਗਿਲਾ ਸ਼ਿਕਵੇ ਹੈਗੇ ਆ, ਕੰਸਰਨਡ ਮਹਿਕਮੇ ਨੂੰ ਵਾਰੀ ਵਾਰੀ ਜਾਓ, ਉੱਪਰ ਜਾਓ, ਜਿੱਥੇ ਮਰਜ਼ੀ ਜਾਓ। ਇਹ ਯਾਰ ਮੇਰੀ ਸੁਣ ਲਓ ਗੱਲ, ਹੁਣ ਮੈਂ ਗੱਲ ਕਰਨਾ ਪੂਰੀ।
ਸਰ, ਕਿੰਨੀ ਵਾਰ
ਮੈਂ ਤੁਹਾਨੂੰ ਇਹ ਕਹਿੰਦਾ ਕਿ ਜਿੱਥੇ ਹੈਗਾ ਉਹਦਾ ਇੱਕ ਚੈਨਲ ਬਣਿਆ, ਇੱਕ ਥਾਂ ਤੇ ਨਹੀਂ ਹੁੰਦਾ, ਦੂਜੀ ਥਾਂ, ਤੀਜੀ ਥਾਂ, ਚੌਥੀ ਥਾਂ ਜਾਓ। ਪਰ ਸੜਕ ਰੋਕਣ ਦਾ ਕਿਹਨੇ ਕਿਹਾ? ਸੜਕ ਕਿਵੇਂ ਰੋਕ ਸਕਦੇ ਆਪਾਂ? ਕਿਸ ਕਾਨੂੰਨ ਕਹਿੰਦਾ ਕਿ ਅੱਛਾ ਰੋਕ ਲਈ, ਤੁਸੀਂ ਮੰਨਦੇ ਹੋ ਰੋਕੀ ਹੈ, ਸਭ ਕੁਝ ਕੀਤਾ ਹੈ। ਹੁਣ ਜਿਹੜਾ ਸਾਡਾ ਕੰਮ ਹੈ ਉਹ ਅਸੀਂ ਕਰਾਂਗੇ ਜੀ, ਠੀਕ ਹੈ। ਸੜਕ ਮੈਂ ਦੁਬਾਰਾ ਫਿਰ ਤੁਹਾਨੂੰ ਅਪੀਲ ਕਰਦਾ, ਸੜਕ ਇੱਕ ਵਾਰ ਸਾਈਡ ਤੇ ਕਰੋ।
ਮਤਲਬ ਸਰ
ਜਿਹੜੀ ਮੈਂ ਤੁਹਾਡੀ ਗੱਲ ਮੰਨ ਲਈ ਗੱਲ, ਮਤਲਬ ਇਹ ਕੋਈ ਹੱਲ ਨਹੀਂ ਹੈਗਾ ਨਾ ਆਪਣੀ ਆਵਾਜ਼ ਸੁਣਾਉਣ ਲਈ ਆਪਾਂ ਕਾਨੂੰਨਾਂ ਚ ਲੈ ਲਈਏ। ਸੁਣ ਲਓ ਗੱਲ, ਜੇ ਕਿਸੇ ਨਾਲ ਕੋਈ ਮਾੜਾ ਹੋ ਰਿਹਾ ਹੈ, ਜੇ ਕੁਝ ਹੋਰ ਹੋ ਰਿਹਾ ਹੈ, ਉਹ ਕਿਸੇ ਨਾ ਕਿਸੇ ਤੰਤਰ ਬੰਤਰ ਕੋਲ ਜਾ ਰਿਹਾ ਨਾ।
2 ਮਿੰਟ ਮੇਰੀ
ਐ ਤਾਂ ਨਹੀਂ ਕਹਿ ਰਿਹਾ ਵੀ ਆ ਕੇ ਕਾਨੂੰਨ ਕੋਈ ਮੈਂ ਚੱਕ ਲਾਂ ਸਾਰਾ ਕੁਝ। ਆਪਾਂ ਸੜਕ ਕਿਉਂ ਰੋਕ ਰਹੇ ਹਾਂ? ਸੜਕ ਰੋਕ ਕੇ ਕੀ ਹੱਲ ਹੋ ਗਿਆ?
ਸਰ, ਮੇਰੀ ਸੁਣੋ, ਮੇਰੀ ਸੁਣੋ ਗੱਲ, ਸੁਣ ਲਓ, ਸੁਣੋ ਇੱਕ ਮਿੰਟ, ਮੇਰੀ ਬੇਨਤੀ ਹੈ ਜੀ ਕਿ ਜਿਹੜੇ ਸੀਟਾਂ ਤੇ ਬੈਠੇ ਨੇ ਕਾਉਂਸਲਰ ਤੇ ਪ੍ਰਧਾਨ, ਇਹਨਾਂ ਕੋਲ ਅਧਿਕਾਰ ਹੈਗਾ?
ਸੜਕ ਰੋਕੀ ਹੋਈ। ਹਾਂ ਹਾਂ,
ਅਸੀਂ ਟੈਕਸ ਭਰਦੇ ਹਾਂ ਜੀ, ਅਸੀਂ ਪੂਰੀਆਂ ਫੀਸਾਂ ਦਿੰਦੇ ਹਾਂ ਸਰ, ਇਹਨਾਂ ਕੋਲ ਅਧਿਕਾਰ ਹੈਗਾ?
ਹੋ ਗਿਆ, ਹੋ ਗਿਆ, ਮੰਨ ਲਈ ਗੱਲ ਤੁਹਾਡੀ, ਮੈਂ ਤੁਹਾਡੀ ਗੱਲ ਮੰਨ ਲਈ, ਸਾਰਾ ਠੀਕ ਹੈ, ਤੁਸੀਂ ਸਹੀ ਹੋ ਆਪਣੀ ਥਾਂ ਤੇ, ਤੁਸੀਂ ਤੁਹਾਡਾ ਆਪਣਾ ਪ੍ਰਦਰਸ਼ਨ ਕਰਨਾ ਸਹੀ ਹੈ, ਮੈਂ ਕਦੋਂ ਕਹਿੰਦਾ ਗਲਤ ਹੈ?
ਸਾਨੂੰ ਖੱਡਿਆਂ 'ਚ ਧਕੇਲਣੇ ਇਹਨਾਂ। ਹਾਂਜੀ
ਸਹੀ ਹੈ, ਕਰੋ, ਪਰ ਕਾਨੂੰਨ ਨੂੰ ਹੱਥ ਲੈਣ ਦਾ ਕਿਹਨੇ ਅਧਿਕਾਰ ਦਿੱਤਾ?
ਹਾਂਜੀ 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 ਸਰ, ਅਸੀਂ ਕਾਨੂੰਨ ਨਹੀਂ ਹੱਥ 'ਚ ਲੈ ਰਹੇ, ਪਰ ਬੇਨਤੀ ਸੁਣੋ, ਸੁਣੋ ਮੇਰੀ ਰਿਕੁਐਸਟ ਹੈ, ਸੁਣ ਲਓ ਮੇਰੀ ਰਿਕੁਐਸਟ ਹੈ, ਇੱਕ ਮਿੰਟ
ਆ ਕੀ ਹੈ ਫਿਰ? ਨਹੀਂ ਨਹੀਂ, ਹਾਂ, ਉਹ ਮੇਰੀ ਗੱਲ ਸੁਣ ਲਓ, ਹੁਣ ਮੈਂ ਗੱਲ ਹੀ ਕਰਨੀ ਹੈ। ਆ ਕਾਨੂੰਨ ਹੱਥ ਹੀ ਨਹੀਂ, ਤੁਸੀਂ ਆਪ ਹੀ ਕਹਿਣਾ ਪਰਚਾ ਹੋ ਸਕਦਾ ਹੈ।
ਸਰ, ਮੈਂ ਹੰਬਲ request, please please give me 2 minutes. ਮੈਨੂੰ ਸਾਰਾ ਪਤਾ ਸਰ, ਮੇਰੀ ਗੱਲ ਤਾਂ ਸੁਣੋ ਇੱਕ ਮਿੰਟ ਸੁਣ ਲਓ ਸਰ, ਮੇਰੀ ਗੱਲ ਤਾਂ ਸੁਣ
ਹੋ ਗਈ ਗੱਲ ਫਿਰ। ਮੈਂ ਤੁਹਾਨੂੰ ਯਾਰ ਹੁਣ ਮੈਂ ਸੁਣ ਲਈ ਗੱਲ, ਮੈਂ ਤੁਹਾਨੂੰ
ਸਰ, ਇੱਕ ਮਿੰਟ,
ਲਓ ਸਰ।
ਮੈਂ ਸਰਦਾਰ ਸਾਹਿਬ, ਮੈਂ ਗੱਲ ਸੁਣ ਲਈ, ਮੈਂ ਤੁਹਾਨੂੰ ਮੰਨਦਾ ਤੁਸੀਂ ਸਹੀ
ਤੁਸੀਂ ਪ੍ਰੋਬਲਮ
ਪਹਿਲਾਂ
ਹੋ।
ਨਹੀਂ, ਇਹ ਗੱਲ ਨਹੀਂ, ਇਹ ਗੱਲ ਨਹੀਂ।
ਸਰ ਇੱਕ ਸੁਣ ਲਓ ਜੀ
ਮੈਂ 74 ਸਾਲ ਦਾ, ਤਿੰਨ ਵਾਰੀ ਗਿਰ ਚੁੱਕਿਆ ਖੱਡਿਆਂ 'ਚ, ਪਾਣੀ ਦੇ ਵਿੱਚ।
ਮੈਂ ਕਹੀ ਤੁਹਾਡੀ ਗੱਲ ਮੰਨ ਲਈ, ਮੈਂ ਸੁਣ ਲਈ ਗੱਲ, ਮੈਂ ਕਹਿੰਦਾ ਤੁਸੀਂ ਸਹੀ ਹੈਗੇ ਹੋ, ਤੁਸੀਂ ਆਪਣਾ ਮੰਗ, ਆਪਣੀ ਜਿਹੜਾ ਪ੍ਰਦਰਸ਼ਨ ਹੈ ਰੋਸ ਕਰ
ਮੇਰੀ ਬਾਈਪਾਸ ਸਰਜਰੀ ਹੋਈ ਹੈ।
ਸਰ, 100 ਵਾਰ ਸਰ, 100 ਵਾਰ
ਸਕਦੇ ਹੋ, ਫਿਰ ਸੜਕ
ਸਰ ਤੁਸੀਂ
ਤੇ ਸਰ 100 ਵਾਰ ਦੇ ਚੁੱਕੇ ਆ, ਨਹੀਂ ਸੁਣਦੇ ਜੀ, ਕੀ ਕਰੀਏ?
ਕਿਉਂ ਰੋਕੀ ਜਾਂਦੇ ਹੋ ਤੁਸੀਂ? ਸੜਕ ਗੱਲ ਸੁਣੋ, ਤੁਹਾਨੂੰ ਇਹ ਸ਼੍ਰੀ ਰਾਮ ਦੀ ਗੱਲ ਸੜਕ ਰੋਕਣਾ ਕਾਨੂੰਨ
ਰੋਜ਼ ਰੋਜ਼ ਸਰ ਮਰ ਰਹੇ, ਰੋਜ਼ ਮਰ ਰਹੇ ਸਰ।
ਸਰ, ਅਸੀਂ ਇੰਨੇ ਸਰ, ਮੇਰੇ ਇੰਨੇ ਪਰੇਸ਼ਾਨ ਹੋਏ ਵੇ ਅਸੀਂ।
ਮੇਰੀ ਗੱਲ ਸੁਣ ਲਓ ਯਾਰ, ਮੈਂ ਸੁਣ ਲਈ ਗੱਲ, ਮੇਰੀ ਗੱਲ ਸੁਣੋਗੇ?
ਹਾਂਜੀ,
ਮੈਂ ਸੁਣ, ਇੱਕ ਬੰਦਾ ਗੱਲ ਸੁਣ ਲਓ।
ਤੁਸੀਂ ਆਏ, ਸਾਡਾ ਜੀ ਆਏ ਹੋ ਨਾ, ਸਾਡੀ ਬਚਾ ਸਕਦੇ ਹੋ ਸਾਡੀ ਗੱਲ।
ਉਹ ਸ਼੍ਰੀਮਾਨ, ਹੈਲੋ, ਗੱਲ ਕਰੀ ਇਹਨਾਂ ਨੇ ਤੇ ਗੱਲ ਸੁਣ ਲਓ ਮੇਰੀ, ਮੇਰੀ ਗੱਲ ਸੁਣ ਲਓ। ਮੈਂ ਤੁਹਾਡੀ ਗੱਲ ਸੁਣੀ ਜਾਂਦਾ, ਮੈਂ ਨਹੀਂ ਕਹਿੰਦਾ ਤੁਸੀਂ ਗਲਤ ਹੋ। ਤੁਸੀਂ ਆਪਣਾ ਪ੍ਰਦਰਸ਼ਨ ਕਰ ਸਕਦੇ ਹੋ, ਆਪਣੀ ਮੰਗਾਂ ਸਭ ਕੁਝ ਕਰ ਸਕਦੇ ਹੋ। ਮੈਡਮ ਗੱਲ ਸੁਣ ਲਓ ਮੇਰੀ, ਮੈਂ ਗੱਲ ਸੁਣ, ਪਰ ਮੈਂ ਫਿਰ ਗੱਲ ਇੱਕ ਚਾਹਨਾ, ਪਰ ਰੋਡ ਜਾਮ ਕਰਕੇ ਕਾਨੂੰਨ ਨੂੰ ਹੱਥ 'ਚ ਲੈ ਕੇ, ਯਾਰ ਗੱਲ ਸੁਣ ਲਓ ਮੇਰੀ, ਰੋਡ ਜਾਮ ਕਰਕੇ ਕਾਨੂੰਨ ਨੂੰ ਹੱਥ 'ਚ ਲੈ ਕੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਕੇ, ਇਸ ਗੱਲ ਨੂੰ ਮੰਨਦੇ ਹੋ ਸੀ ਵੀ ਇਸ ਰੋਡ ਤੇ ਪਰਲੇ ਪਾਸੇ ਐਂਬੂਲੈਂਸ ਹੋਣਗੇ?
ਸਰ, ਮੈਂ ਤਾਂ ਸੁਣ ਲੈਣੀ
ਮੰਨੋ ਹਾਂ ਜਾਂ ਨਾ ਸੋ ਮੰਨਦੇ ਹੋ?
ਸਰ, ਕਢਵਾ ਰਹੇ ਜੀ, ਮੁੰਡੇ ਕਢਵਾ ਰਹੇ ਸਰ।
ਓ ਯਾਰ ਮੇਰੀ ਗੱਲ ਸੁਣ ਲਓ,
ਸਰ, ਅਸੀਂ ਨਾਲ
ਕਿਹੜੇ ਐਮਐਲਏ ਦਾ ਸਰ ਜਾਏ?
ਗੱਲ ਨਹੀਂ ਸੁਣਦੇ ਤੁਸੀਂ। ਦੇਖੋ, ਜਦੋਂ ਤੁਹਾਡੇ ਕੋਲ ਦਲੀਲ ਨਹੀਂ, ਗੱਲ ਸੁਣ ਲਓ, ਇੱਕ ਮਿੰਟ ਗੱਲ ਸੁਣ ਲਓ।
ਕੋਈ ਨੀ, ਕੋਈ ਨੀ।
ਮੰਨਦੇ ਹੋ ਨਾ, ਮੰਨਦੇ ਹੋ ਰੋਡ ਐਂਬੂਲੈਂਸ ਹੋਊਗੀ? ਤੁਸੀਂ ਕਹਿੰਦੇ ਕਢਵਾ ਲਓ। ਤੁਸੀਂ ਵੀ ਸਿਆਣੇ ਹੋ, ਮੈਂ ਵੀ ਸਿਆਣਾ। ਜਾਮ 'ਚ ਅੱਗੇ ਜਾਵਾਂ, ਪਿੱਛੇ ਜਾਵਾਂ, ਕਿਵੇਂ ਕਢਾ ਸਕਦੇ ਹੋ? ਦੱਸੋ, ਦੱਸੋ।
ਸਰ, ਮੁੰਡੇ ਸਾਈਡ ਨੂੰ ਅਸੀਂ ਸਰ ਸਾਈਡ ਕਰਕੇ ਕਢਵਾ ਰਹੇ ਹਾਂ।
ਨਹੀਂ ਹੋ ਸਕਦੀ ਮੇਰੀ ਸੁਣ ਲੈ ਗੱਲ, ਉਹ ਮੇਰੀ ਗੱਲ ਸੁਣ ਲਓ।
ਸਰ, ਗੱਲ ਸੁਣੋ, ਇੱਕ ਮੇਰੀ ਬੇਨਤੀ ਸਰ।
ਹੁਣ ਗੱਲ ਸੁਣੋ ਨਾ ਮੇਰੀ, ਪਹਿਲਾਂ ਮੈਂ ਦੱਸਦਾ। ਸੜਕ ਐਂਬੂਲੈਂਸ ਉੱਥੇ ਵੀ ਹੋਊਗੀ, ਉੱਥੇ ਵੀ ਹੋਊਗੀ। ਖੁਦਾ ਨਾ ਖਾਲਸਾ ਤੁਹਾਡੇ ਪ੍ਰੋਬਲਮਾਂ ਕਰਕੇ, ਤੁਹਾਡੀ ਚੀਜ਼ਾਂ ਕਰਕੇ ਉਹਦੇ ਬੰਦੇ ਦਾ ਕੀ ਕਸੂਰ ਹੈ? ਕੋਈ ਕਸੂਰ ਨਹੀਂ ਉਹਦੇ ਬੰਦੇ ਦਾ ਜੀ। ਮੈਂ ਦੱਸਦਾ, ਕਿਸੇ ਦਾ ਕੋਈ ਕਸੂਰ ਨਹੀਂ। ਅੱਗੇ ਗੱਡੀਆਂ, ਪਿੱਛੇ ਗੱਡੀਆਂ, ਤੁਸੀਂ ਸੜਕ ਨੂੰ ਰੋਕ ਲਿਆ, ਮੰਨ ਲਿਆ। ਉੱਥੇ ਜੇ ਬੰਦੇ ਦੀ, ਪਰਮਾਤਮਾ ਨਾ ਕਰੇ, ਜੇ ਕਿਸੇ ਦੀ ਡੈਥ ਹੁੰਦੀ ਹੈ, who is responsible?
ਚਲੋ ਮੰਨ ਲਿਆ। ਹਾਂਜੀ ਹਾਂਜੀ, ਮੰਨ ਲਿਆ। ਇੱਕ ਮਿੰਟ ਜੀ, ਇੱਕ ਮੈਂ ਕਰਨਾ ਜਵਾਬ, ਦਊਂਗਾ
ਚਲੋ ਹੋ ਗਈ। ਮੈਂ ਇਹ ਕਹਿੰਦਾ, ਸੜਕ ਰੋਕਣਾ ਕੋਈ ਅਧਿਕਾਰ ਨਹੀਂ ਸੀਗਾ। ਤੁਸੀਂ ਮੈਨੂੰ ਇਨਫੋਰਮ ਕੀਤਾ ਕਿ ਸਰ ਆਹ ਪ੍ਰੋਬਲਮ ਹੈ। ਅਲਟੀਮੇਟਲੀ ਆਪਾਂ ਪ੍ਰਦਰਸ਼ਨ ਇਸ ਵਾਸਤੇ ਕਰਦੇ ਵੀ ਕੰਸਰਨ ਮਹਿਕਮੇ ਦੀ ਗੱਲ ਪਹੁੰਚੇ। ਹੁਣ ਜੇ ਨਹੀਂ ਪਹੁੰਚਦੀ, ਉਸ ਤੋਂ ਉੱਪਰ ਹੈਗੇ ਆ, ਉਸ ਤੋਂ ਉੱਤੇ ਹੈਗੇ ਆ, ਪਰ ਸੜਕ ਰੋਕਣਾ ਕੋਈ ਹੱਲ ਨਹੀਂ ਹੈਗਾ।
ਸਰ, ਮੇਰੀ ਇੱਕ ਇੱਕ ਬੇਨਤੀ ਮੇਰੀ ਸੁਣੋ
ਮੈਂ ਤੁਹਾਡੀ ਗੱਲ ਸੁਣਦਾ, ਮੈਂ ਹੁਣ ਗੱਲ ਸੁਣਦਾ, ਆਪਾਂ ਬੈਕ ਸਾਈਡ ਤੇ ਗੱਲ ਕਰਦੇ ਹਾਂ। ਉਧਰ ਆ ਜਾਓ, ਉਧਰ ਆ ਜਾਓ।
ਸਰ, 5 ਮਿੰਟ ਸਾਡੀ ਗੱਲ ਵੀ ਸੁਣ ਲਓ ਸਰ।
ਮੈਂ ਸੁਣ ਲੈਣਾ ਗੱਲ ਨੂੰ ਯਾਰ।
ਸਰ, ਇੱਕ ਇੱਕ ਮੇਰੀ ਇੱਥੇ ਹੀ ਸੁਣ ਲਓ ਜੀ, ਇੱਕ ਮਿੰਟ ਸਰ, ਇੱਕ
ਸਰ, ਸਾਡੀ ਗੱਲ ਸੁਣ ਲਓ ਸਰ। ਸਾਡੇ
ਉਹ ਯਾਰ ਮੈਂ ਗੱਲ ਸੁਣਨ ਤਾਂ ਆਇਆ, ਹੋਰ ਮੈਂ ਕੀ ਕਰਨਾ ਹੈ?
ਸਰ, ਇੱਕ ਮਿੰਟ ਸਰ, ਇੱਕ ਗੱਲ ਸੁਣੋ ਸਰ, ਇੱਕ
ਸਰ, ਸਾਡੇ ਬਜ਼ੁਰਗ ਗਿਰਦੇ ਸਰ,
ਗੱਲ ਬਚਾਓ ਵੀ, ਅੱਗੇ
ਬਜ਼ੁਰਗੋ, ਇੱਕ
ਸਾਡੇ
ਵੀ ਬਚਾਓ ਨਾ ਗੱਲ।
ਮਿੰਟ ਸਰ, ਇੱਕ ਮਿੰਟ।
ਬੰਦੇ ਪਰੇਸ਼ਾਨ ਹੁੰਦੇ ਜੀ ਇੱਥੇ, ਉਸ ਟਾਈਮ ਕੋਈ ਵੀ ਨਹੀਂ ਆਉਂਦਾ ਜੀ।
ਬੇਨਤੀ ਇੰਨੀ ਕੁ ਹੈ ਸਰ, ਆਪਾਂ ਐਂਬੂਲੈਂਸ ਦੀ ਗੱਲ ਤਾਂ ਕਰ ਲਈ, ਪਰ ਰੋਜ਼ ਅੰਦਰ ਗੱਡੀਆਂ ਫਸਦੀਆਂ ਨੇ, ਬੰਦੇ ਬਜ਼ੁਰਗ ਟਾਈਮ ਤੇ ਹਸਪੀਟਲ ਨਹੀਂ ਪਹੁੰਚ ਰਹੇ ਸਰ,
ਬੰਦੇ ਗਿਰਦੇ ਆ ਜੀ, ਸੱਟਾਂ ਵੱਜਦੀਆਂ ਜੀ, ਉਹਨਾਂ ਦੇ
ਗੱਲ ਆਪਾਂ ਮੈਂ ਸੁਣ ਲਈ ਗੱਲ, ਮੈਂ ਤੁਹਾਨੂੰ ਕਹਿੰਦਾ ਸੱਚੀ ਹਾਂ, ਤੁਸੀਂ ਸੱਚੀ ਹੋ, ਫਿਰ ਉਹਨਾਂ ਨੂੰ ਮਾਰਦੀ ਹੈ।
ਅੰਦਰ ਵੀ ਡੈਥਾਂ ਹੋ ਚੁੱਕੀਆਂ ਨੇ ਸਰ। ਫਿਰ ਸਰ ਫਿਰ ਗੱਲ ਕਰੋ ਸਰ, ਵੀ ਇਹਨਾਂ ਨੂੰ ਮਾਰ ਦਈਏ ਜਿਨ੍ਹਾਂ ਨੇ ਟੈਕਸ ਭਰਿਆ, ਜਿਨ੍ਹਾਂ ਨੇ।
ਫਿਰ ਇਹ ਗੱਲ ਬਣੀ। ਉਹ ਯਾਰ ਇਹ ਵੇਖੋ, ਐ ਨਹੀਂ, ਐ ਨਹੀਂ, ਐ ਨਹੀਂ ਗਾ।
ਸਰ, ਮੇਰੀ ਬੇਨਤੀ, ਮੇਰੀ ਰਿਕੁਐਸਟ ਹੈ
ਮੈਂ ਗੱਲ ਸੁਣਨ ਆਇਆ, ਮੈਂ ਗੱਲ ਸੁਣਨ ਆਇਆ। ਫਿਰ
ਸਰ, ਮੈਂ ਤੁਹਾਡੇ ਨਾਲ ਸਹਿਮਤ ਹਾਂ ਸਰ, ਮੈਂ ਹਰੇਕ ਗੱਲ ਤੇ ਸਹਿਮਤ ਹਾਂ
ਗੱਲ ਸੁਣ ਇੱਕ ਵਾਰ, ਗੱਲ ਸੁਣੋ। ਨਹੀਂ ਗੱਲ
ਬਿਨਾਂ ਘੇਰ ਲੈ ਕਿੰਨੀ ਵਾਰ, ਕਿੰਨੀ ਵਾਰ ਬਾਈ ਜੀ, ਕਿੰਨੀ ਵਾਰ?
ਅਜੇ ਅਜੇ ਅੱਛਾ ਗੱਲ, ਓਏ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਆਪਾਂ ਖੜੇ ਆ, ਮੈਂ ਉੱਥੇ ਆਣਾ, ਜਿਹਨੂੰ ਬੁਲਾਣਾ ਮੈਂ ਬੁਲਾਣਾ। ਆਇਓ ਸਾਰੇ, ਆਜੋ, ਆਜੋ, ਚਲੋ ਆਜੋ।
ਚਲੋ ਚਲੋ, ਏਦਾਂ ਕਰ ਲਓ।
ਅਲਟੀਮੇਟਲੀ ਹੱਲ ਹੀ ਹੈ।
ਤੁਸੀਂ ਸਰ ਈਓ ਆਪਣਾ ਐਸਡੀਐਮ ਸਾਹਿਬ ਨੂੰ
ਉਹ
ਸੁਣ ਸੁਣ ਲੈ,
ਤੁਸੀਂ
ਮੈਂ ਹੀ ਹੈਗਾ ਜਦੋਂ ਤੱਕ
ਓਏ ਸੁਣ ਮੇਰੀ ਗੱਲ ਹਰਜੀਤ, ਸੁਣ
ਅਸੀਂ ਰਿਟਰਨ
ਗੱਲ ਸੁਣੋ, ਗੱਲ ਮੈਮ ਗੱਲ ਸੁਣੋ, ਮੇਰੀ ਗੱਲ ਸੁਣੋ, ਮੈਂ ਮੇਰੀ ਗੱਲ ਸੁਣੋ ਮੈਡਮ, ਮੇਰੀ ਗੱਲ ਸੁਣੋ, ਉਹ ਮੇਰੀ ਗੱਲ ਸੁਣ ਲਓ ਇੱਕ ਵਾਰ।
ਲੈ। ਐਮਐਲਏ ਆ ਜਾਵੇ, ਅਸੀਂ ਉਹਦੇ ਨਾਲ ਗੱਲ ਕਰ ਲੈਂਦੇ ਆ। ਸਾਰੇ ਸ਼ਹਿਰ ਦਾ ਨਰਕ ਨਰਕ ਬਣਾਇਆ ਪਿਆ ਉਹਨਾਂ ਨੇ।
ਆਪਾਂ ਉਹੀ ਮੈਂ ਫਿਰ ਉਸ ਗੱਲ 'ਚ ਆਉਣਾ ਵੀ ਆਪਣਾ ਜੋ ਹੈਗਾ ਜਿਵੇਂ ਹੈਗਾ, ਆਪਾਂ ਆਮ ਲੋਕਾਂ ਦਾ ਨਹੀਂ ਕਰਨਾ।
ਸਾਨੂੰ ਸ਼ੌਂਕ ਨਹੀਂ ਧਰਨੇ ਲਾਉਣ ਦਾ।
ਮੈਂ ਇੱਥੇ ਹੀ ਹਾਂ, ਜਦੋਂ ਤੱਕ ਤੁਹਾਨੂੰ ਕੋਈ ਵੀ ਬੰਦਾ, ਜਿਹੜਾ ਵੀ ਬੰਦਾ ਨਹੀਂ ਮਿਲਣਾ ਹੋਊਗਾ, ਇੱਥੇ ਖੜੂੰਗਾ, ਕਿਤੇ ਨਹੀਂ ਜਾਣਾ। ਜੇ ਮੈਂ ਜਾਊਂਗਾ, ਆਇਓ, ਘੰਟਾ ਵੇਟ, ਆਇਓ, ਆਇਓ।
ਆਪਾਂ ਘੰਟਾ ਵੇਟ ਕਰਦੇ ਹਾਂ, ਘੰਟਾ ਵੇਟ ਕਰੂੰਗੇ ਜੀ ਅਸੀਂ।